ਇੱਕ ਐਸਾ ਸੁਲਤਾਨ ਜਿਹਦੇ ਰਾਜ ਦੇ ਵਿੱਚ ਨਾ ਸੋਨੇ ਤੇ ਚਾਂਦੀ ਦੇ ਸਿੱਕੇ ਚੱਲਦੇ ਹੁੰਦੇ ਸੀ ਕਰੰਸੀ ਦੇ ਤੌਰ ਤੇ। ਇਦੋਂ ਵੱਡੀ ਗੱਲ ਮੈਂ ਇੱਕ ਹੋਰ ਦੱਸ ਦਿਆਂ, ਜਿਹਦੇ ਰਾਜ ਦੇ ਵਿੱਚ ਹਰ ਵਾਰ ਦਸ ਕਰੋੜ ਰੁਪਈਆ ਖਰਚਿਆ ਜਾਂਦਾ ਸੀ ਐਜੂਕੇਸ਼ਨ ਤੇ, ਸਿੱਖਿਆ ਦੇ ਉੱਤੇ। ਇਹ ਅੱਠ ਸੌ ਸਾਲ ਪਹਿਲਾਂ ਦੀ ਗੱਲ ਆ ਤੇ ਅੱਜ ਵੀ ਐਜੂਕੇਸ਼ਨ ਤੇ ਇੰਨੇ ਰੁਪਈਏ ਸ਼ਾਇਦ ਮੈਨੂੰ ਨਹੀਂ ਲੱਗਦਾ, ਕਹਿ ਦਿੰਦੇ ਆ ਪਰ ਖਰਚ ਤੇ ਸ਼ਾਇਦ ਨਹੀਂ ਹੋਣੇ, ਪਰ ਉਹਨਾਂ ਵੇਲਿਆਂ ਦੇ ਵਿੱਚ ਦਸ ਕਰੋੜ ਰੁਪਈਆ ਵੀ ਬਹੁਤ ਵੱਡੀ ਰਕਮ ਹੁੰਦੀ ਸੀ। ਇਹ ਅੱਠ ਸੌ ਸਾਲ ਪਹਿਲਾਂ ਦੀ ਆ। ਅੱਜ ਇੱਕ ਐਸੇ ਸੁਲਤਾਨ ਦੀ ਗੱਲ ਦੱਸਣੀ ਆ, ਕਹਾਣੀ ਦੱਸਣੀ ਆ ਤੁਹਾਨੂੰ, ਜਿਹਨੂੰ ਬਾਜ਼ਾਰ ਦੇ ਵਿੱਚ ਕਿਸੇ ਨੇ ਖਰੀਦਿਆ ਵੀ ਨਹੀਂ ਸੀ, ਗੁਲਾਮ ਦੇ ਤੌਰ ਤੇ ਪੇਸ਼ ਕੀਤਾ ਗਿਆ ਤੇ ਮੁਹੰਮਦ ਗੌਰੀ ਕਹਿੰਦਾ ਸੀ ਵੀ ਜੇ ਕਿਸੇ ਨੇ ਇਹਨੂੰ ਖਰੀਦਿਆ ਤਾਂ ਪੜ੍ਹਿਆ ਵਿਚਾਰ ਲਓ, ਉਹਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਪਰ ਆਖਰ ਨੂੰ ਉਹ ਖਰੀਦਿਆ ਗਿਆ ਤੇ ਭਾਰਤ ਦਾ ਸੁਲਤਾਨ ਬਣਿਆ, ਜਿਹਨੂੰ iltutmish ਆਖਦੇ ਆ, ਜਿਹਨੂੰ ਸ਼ਮਸ਼ੁਦੀਨ iltutmish ਦੇ ਨਾਂ ਨਾਲ ਜਾਣਿਆ ਜਾਂਦਾ ਵਾ, ਜਿਹੜਾ ਕਿ ਕਹਿ ਸਕਦੇ ਆ ਕਿ ਦਿੱਲੀ ਨੂੰ ਸਹੀ ਮਿਸਤਰੀ ਮਿਲਿਆ ਸੀਗਾ, ਜਿਹਨੇ ਦਿੱਲੀ ਦਾ ਵਿਕਾਸ ਕੀਤਾ, ਜਿਹਨੇ ਦਿੱਲੀ ਦੇ ਵਿੱਚ ਸ਼ਾਹੀ ਇਮਾਰਤਾਂ ਬਣਾਈਆਂ। ਐਂ ਕਹਿ ਲਓ ਕਿ ਦਿੱਲੀ ਦੀ ਨਿਉ ਇੱਕ ਕਿਸਮ ਦੀ ਧਰਨ ਵਾਲਾ ਬੰਦਾ ਸੀ ਨਵੀਆਂ ਇਮਾਰਤਾਂ ਦੀ ਉਹ ਦੌਰ ਦੇ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਸ਼ਮਸ਼ੁਦੀਨ iltutmish ਦੀ। ਇਸ ਤੋਂ ਪਹਿਲਾਂ ਵਾਲੇ ਟੌਪਿਕ ਦੇ ਵਿੱਚ ਆਪਾਂ ਕੁਤਬੁਦੀਨ ਐਬਕ ਦੀ ਗੱਲਬਾਤ ਕੀਤੀ ਸੀ, ਜਦੋਂ ਉਹ ਦਿੱਲੀ ਦੇ ਤਖਤ ਤੇ ਬੈਠਿਆ ਸੀ। ਉਸ ਤੋਂ ਬਾਅਦ ਫਿਰ ਉਹਦਾ ਮੁੰਡਾ ਆਰਾਮ ਸ਼ਾਹ ਕੁਝ ਸਮੇਂ ਲਈ ਗੱਦੀ ਉੱਤੇ ਬੈਠਿਆ ਤੇ ਫਿਰ ਵਾਰੀ ਆਉਂਦੀ ਸੀ ਸ਼ਮਸ਼ੁਦੀਨ iltutmish ਦੀ। ਸ਼ਮਸ਼ੁਦੀਨ iltutmish ਕੁਤਬੁਦੀਨ ਐਬਕ ਦਾ ਜਵਾਈ ਸੀ, ਜਿਹੜਾ ਕਿ ਬਾਰਾਂ ਸੌ ਦਸ ਔਰ ਗਿਆਰਾਂ ਦੇ ਵਿੱਚ ਦਰਮਿਆਨ ਕਹਿੰਦੇ ਗੱਦੀ ਉੱਤੇ ਬੈਠਿਆ ਸੀਗਾ। ਕਿਹਾ ਜਾਂਦਾ ਵੀ ਬਚਪਨ ਦੇ ਵਿੱਚ ਇਹ ਬਹੁਤ ਸੋਹਣਾ, ਸੁਨੱਖਾ, ਤੇਜ਼ ਬੁੱਧੀ ਵਾਲਾ ਜਵਾਕ ਸੀ ਤੇ ਇਹਦਾ ਜਨਮ ਤੁਰਕਿਸਤਾਨ ਦੇ ਵਿੱਚ ਹੋਇਆ ਸੀ। ਅਲਬਰੀ ਕਬੀਲਾ ਦੱਸਿਆ ਜਾਂਦਾ ਵੀ ਉਸ ਕਬੀਲੇ ਦੇ ਵਿੱਚ ਐਲਮ ਖਾਂ ਦੇ ਘਰੇ ਹੋਇਆ ਸੀ ਇਹਦਾ ਜਨਮ। ਤਾਂ ਇਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀ ਤੇ ਭਰਾ ਸੀਗੇ ਚ ਹੋਰ, ਉਹ ਇਹਦੇ ਨਾਲ ਇਸ ਗੱਲ ਤੋਂ ਈਰਖਾ ਖਾਂਦੇ ਸੀ। ਇੱਕ ਵਾਰੀ ਇਹਨੂੰ ਛੋਟੇ ਹੁੰਦੇ ਨੂੰ ਬਾਜ਼ਾਰ ਦੇ ਵਿੱਚ ਲੈ ਆਏ ਤੇ ਬਾਜ਼ਾਰ 'ਚ ਲਿਆ ਕੇ ਇਹਨਾਂ ਨੇ ਵੇਚਤਾ ਸੀ। ਇਹ ਕਹਾਣੀ ਸੀ iltutmish ਦੀ। ਜਦੋਂ ਉਹਨੂੰ ਵੇਚਤਾ, ਅੱਗੇ ਹੋਰ ਮੁਨਾਫਾ ਖੱਟ ਕੇ ਅੱਗੇਲੇ ਪਾਸੇ ਚਲੇ ਗਿਆ। ਮਤਲਬ ਇਸ ਤਰੀਕੇ ਦੇ ਨਾਲ ਅਗਲੇ ਅਗਲੇ ਪਾਸੇ ਜਾਂਦਾ ਰਿਹਾ, ਪਰ ਜਿੱਥੇ ਉਹ ਆਖਰ ਨੂੰ ਗਿਆ ਉਹ ਖਾਨਦਾਨ ਰੱਬ ਤੋਂ ਡਰਨ ਵਾਲਾ ਸੀ, ਤਾਂ ਉਹਨਾਂ ਨੇ iltutmish ਨੂੰ ਪੜ੍ਹਾਈ ਦੇ ਵਿੱਚ ਚੰਗਾ ਬਣਾਇਆ, ਮਤਲਬ ਉਹਨੂੰ ਐਜੂਕੇਸ਼ਨ ਦਿੱਤੀ, ਹੋਰ ਜੋ ਵਿੱਦਿਆ ਸੀ ਮੌਕੇ ਦੀ ਉਹ ਸਿਖਾਇਆ ਤੇ ਇੱਕ ਚੰਗਾ ਮਤਲਬ ਬਣ ਗਿਆ ਸੀ ਕਿ ਮਤਲਬ ਕਹਿ ਲਓ ਕਿ ਸੁਘੜ ਸਿਆਣਾ ਇਨਸਾਨ ਬਣ ਗਿਆ ਸੀ। ਪਹਿਲਾਂ ਵੀ ਤਾਂ ਉਹਦੇ ਵਿੱਚ ਗੁਣ ਸੀ ਜਿੱਥੋਂ ਉਹਨਾਂ ਅਕਸਰ ਨਫ਼ਰਤ ਖਾਂਦੇ ਸੀ, ਪਰ ਸਮਾਂ ਬੀਤਿਆ ਉਸ ਤੋਂ ਬਾਅਦ ਇਹ ਵੀ ਦੱਸਿਆ ਜਾਂਦਾ ਵੀ ਬਗਦਾਦ ਦੇ ਵਿੱਚ ਵੀ iltutmish ਚਲੇ ਗਿਆ ਸੀਗਾ। ਐਲ ਜਦੋਂ ਬਗਦਾਦ ਦੇ ਵਿੱਚ ਦੱਸਦਾ ਵੀ ਕਿ ਹੋ ਸਕਦਾ ਵੀ ਉਹ ਵਿਕਦਾ ਬਕਾਉਂਦਾ ਅੱਗੇ ਅੱਗੇ ਬਗਦਾਦ 'ਚ ਚਲੇ ਗਿਆ ਹੋਵੇ ਪੜ੍ਹਾਈ ਕਰਨ, ਉੱਥੋਂ ਵੀ ਉਹਨੇ ਪੜ੍ਹਾਈ ਕੀਤੀ, ਕਿਉਂਕਿ ਹੋ ਸਕਦਾ ਉੱਥੋਂ ਦੇ ਮਾਲਕ ਦਾ ਇਹ ਇਰਾਦਾ ਹੋਵੇ ਵੀ ਚੰਗਾ ਪੜ੍ਹ ਲਿਖ ਜਾਊਗਾ ਤਾਂ ਇਹਦਾ ਚੰਗਾ ਬਾਜ਼ਾਰ ਦੇ ਵਿੱਚ ਮੁੱਲ ਪੈ ਜੂ। ਤੇ ਉੱਥੇ ਹੀ ਇਹਦੀ ਚੰਗੇ ਫਕੀਰਾਂ ਦੇ ਨਾਲ, ਬਜ਼ੁਰਗਾਂ ਦੇ ਨਾਲ ਵੀ ਮੁਲਾਕਾਤ ਹੋਈ, ਜਿਨ੍ਹਾਂ ਦੇ ਵਿੱਚ ਜ਼ਿਕਰ ਖਾਸ ਤੌਰ ਤੇ ਮਿਲਦਾ ਵਾ ਸ਼ੇਖ ਸ਼ਹਾਬੁੱਦੀਨ ਸਹਿਰਵਰਦੀ, ਉਹਾਰੁਦੀਨ ਕਿਰਮਾਨੀ ਸਾਹਿਬ, ਮਤਲਬ ਇਸ ਤਰੀਕੇ ਦੇ ਜੋ ਬਜ਼ੁਰਗ ਫਕੀਰ ਸੀ ਉਹਨਾਂ ਨਾਲ ਇਹਨਾਂ ਦੀ ਅਕਸਰ ਮੁਲਾਕਾਤ ਹੋਈ ਤਾਂ ਉੱਥੋਂ ਬਹੁਤ ਕੁਝ ਸਿੱਖਿਆ ਇਹਨਾਂ ਨੇ। ਤੇ ਜਦੋਂ ਇਹ ਗੱਦੀ ਤੇ ਬੈਠੇ ਤਾਂ ਉਸ ਸਮੇਂ ਦੀਆਂ ਸਿੱਖੀਆਂ ਹੋਈਆਂ ਗੱਲਾਂ, ਇਹਦੇ ਕੰਮ ਆਈਆਂ ਸੀਗੀਆਂ। ਜਦੋਂ iltutmish ਦੀ ਪੜ੍ਹਾਈ ਪੂਰੀ ਹੋਈ ਤਾਂ ਉਹਦੇ ਖਰੀਦਦਾਰ ਨੇ ਉਹਨੂੰ ਅੱਗੇ ਵੇਚਤਾ। ਹਾਜ਼ੀ ਬੁਖਾਰੀ ਦਾ ਜ਼ਿਕਰ ਮਿਲਦਾ ਵੀ ਉਹਨਾਂ ਕੋਲ ਵੇਚਤਾ, ਤੇ ਹਾਜ਼ੀ ਬੁਖਾਰੀ ਨੇ ਹੋਰ ਮੁਨਾਫਾ ਲੈਂਦੇ ਹੋਏ ਅੱਗੇ ਜਮਾਲਦੀਨ ਕੋਲ ਵੇਚਤਾ। ਜਮਾਲਦੀਨ ਚੁਸ਼ਤ ਕਬਾ ਇਦਾਂ ਦਾ ਨਾਂ ਇਤਿਹਾਸ 'ਚ ਮਿਲਦਾ ਵੀ ਉਹਦੇ ਕੋਲੇ ਵੇਚਤਾ। ਤਾਂ ਜਮਾਲਦੀਨ ਨੂੰ ਲੱਗਿਆ ਵੀ ਬੰਦੇ ਸਿਆਣੇ ਆ, ਗੁਲਾਮ ਸੀ ਦੋ, ਇੱਕ ਸੀਗਾ ਮਈਉਦੀਨ ਐਬਕ, ਇੱਕ ਸੀਗਾ ਸ਼ਮਸ਼ਦੀਨ iltutmish, ਇਹ ਦੋ ਸੀ ਗੁਲਾਮ। ਦੋਨਾਂ ਗੁਲਾਮਾਂ ਨੂੰ ਲਿਆਂਦਾ ਗਿਆ ਗਜ਼ਨੀ ਦੇ ਬਾਜ਼ਾਰ ਦੇ ਵਿੱਚ, ਤੇ ਗਜ਼ਨੀ ਦੇ ਉੱਤੇ ਰਾਜ ਸੀਗਾ ਮੁਹੰਮਦ ਗੌਰੀ ਦਾ। ਤੇ ਮੁਹੰਮਦ ਗੌਰੀ ਕਹਿੰਦਾ ਵੀ ਮੁੱਲ ਲਾ ਦਿੰਨੇ ਆ ਇੱਕ ਇੱਕ ਹਜ਼ਾਰ, ਵੀ ਦੋਵਾਂ ਦਾ ਮੁੱਲ ਦੋ ਹਜ਼ਾਰ ਜੈਤਲ। ਜੈਤਲ ਉਹਨਾਂ ਵੇਲਿਆਂ ਦੀ ਕਰੰਸੀ ਸੀ ਜਿਵੇਂ ਕਿ ਅੱਜ ਕੱਲ੍ਹ ਇੱਕ ਰੁਪਈਆ ਚੱਲਦਾ, ਰੁਪਈਆ ਕਹਿੰਦੇ ਨੇ, ਉਦੋਂ ਉਸ ਸਮੇਂ ਦੀ ਜੈਤਲ ਨਾਂ ਰੱਖਿਆ ਗਿਆ। ਤਾਂ ਜਮਾਲਦੀਨ ਕਹਿੰਦਾ ਵੀ ਨਹੀਂ, ਵੀ ਥੋੜ੍ਹੇ ਆ, ਵੀ ਇੰਨੇ 'ਚ ਨਹੀਂ, ਬੰਦੇ ਪੜ੍ਹੇ ਲਿਖੇ ਆ, ਕਿਉਂਕਿ ਉਦੋਂ ਗੁਲਾਮਾਂ ਨੂੰ ਵੇਚਣ ਦਾ ਰਿਵਾਜ ਸੀ। ਤਾਂ ਨਹੀਂ ਗੱਲ ਬਣੀ। ਤਾਂ ਮੁਹੰਮਦ ਗੌਰੀ ਗੁੱਸੇ ਹੋ ਗਿਆ, ਕਹਿੰਦਾ ਵੀ ਗਜ਼ਨੀ ਦੇ ਵਿੱਚ ਜੇ ਕਿਸ ਨੇ ਇਹਨਾਂ ਦੋਨਾਂ ਗੁਲਾਮਾਂ ਨੂੰ ਖਰੀਦਿਆ ਤਾਂ ਪੜ੍ਹਿਆ ਵਿਚਾਰ ਲਿਓ, ਵੀ ਉਹਨੂੰ ਸਖਤ ਸਜ਼ਾਵਾਂ ਮਿਲਣਗੀਆਂ ਜੇ ਕਿਸ ਨੇ ਇਹਨਾਂ ਗੁਲਾਮਾਂ ਨੂੰ ਖਰੀਦਿਆ। ਸਮਾਂ ਬੀਤਿਆ, ਦੋ ਤਿੰਨ ਸਾਲ ਬਾਅਦ ਫਿਰ ਜਮਾਲਦੀਨ ਗਜ਼ਨੀ ਆਇਆ ਵੀ ਸ਼ਾਇਦ ਹੁਣ ਲੋਕ ਭੁੱਲ ਭੁਲਾ ਗਏ, ਹੁਣ ਹੁਣ ਸ਼ਾਇਦ ਵਿਕ ਜਾਣੇ ਮੇਰੇ ਗੁਲਾਮ। ਤਾਂ ਗੁਲਾਮ ਵੇਚਣ ਲੱਗਿਆ, ਫਿਰ ਲੋਕਾਂ 'ਚ ਡਰ ਇੰਨਾ ਸੀ ਕਿ ਕਿਸੇ ਨੇ ਖਰੀਦਿਆ ਤੱਕ ਨਾ, ਮਤਲਬ ਫਿਰ ਉਸ ਨੂੰ ਵਾਪਸ ਜਾਣਾ ਪਿਆ। ਫਿਰ ਉਸ ਤੋਂ ਬਾਅਦ ਵਾਰੀ ਆਉਂਦੀ ਆ ਕੁਤਬਦੀਨ ਐਬਕ ਦੀ, ਤੇ ਕੁਤਬਦੀਨ ਐਬਕ ਗੁਜਰਾਤ ਦੀ ਜੰਗ ਜਿੱਤ ਕੇ ਗਜ਼ਨੀ ਆਇਆ ਹੋਇਆ ਸੀ। ਜਦੋਂ ਬਾਜ਼ਾਰ ਦੇ ਵਿੱਚ ਫਿਰ ਜਮਾਲਦੀਨ ਉਹਨਾਂ ਗੁਲਾਮਾਂ ਨੂੰ ਲੈ ਕੇ ਆਇਆ ਤਾਂ ਕੁਤਬਦੀਨ ਐਬਕ ਨੇ ਆਖਿਆ ਵੀ ਜੀ ਮੈਂ ਇਹਨੂੰ ਖਰੀਦਣਾ ਚਾਹੁੰਦਾ, ਕਿਉਂਕਿ ਕੁਤਬਦੀਨ ਐਬਕ ਕਿਹਦੇ ਅੰਡਰ ਚੱਲਦਾ ਸੀ? ਮੁਹੰਮਦ ਗੌਰੀ ਦੇ। ਮੁਹੰਮਦ ਗੌਰੀ ਕਹਿੰਦਾ ਵੀ ਠੀਕ ਆ ਕਿ ਖਰੀਦਣੇ ਚਾਹੁੰਦਾ ਤੂੰ, ਪਰ ਗਜ਼ਨੀ 'ਚ ਨਹੀਂ ਖਰੀਦਣੇ, ਜੇ ਖਰੀਦਣੇ ਤਾਂ ਇਹਨੂੰ ਕਿਤੇ ਦਿੱਲੀ ਲੈ ਜਾ ਤੇ ਉੱਥੇ ਖਰੀਦ ਲਈ। ਮਤਲਬ ਇਹਦੇ ਨਾਲ ਕਿਉਂਕਿ ਕਹਿਣਾ ਐਬਕ ਦਾ ਵੀ ਨਹੀਂ ਸੀ ਮੋੜ ਸਕਦਾ ਗੌਰੀ, ਕਿਉਂਕਿ ਦੋਨਾਂ ਦਾ ਰਿਸ਼ਤਾ ਮਜ਼ਬੂਤ ਸੀ, ਤੇ ਮੁਹੰਮਦ ਗੌਰੀ ਨੇ ਆਪਦੀ ਆਖੀ ਦੀ ਵੀ ਲਾਜ ਰੱਖ ਲਈ ਸੀ। ਇਸ ਤਰੀਕੇ ਨਾਲ ਫਿਰ ਜਮਾਲਦੀਨ ਕਹਿੰਦੇ ਵੀ ਉੱਥੇ ਦਿੱਲੀ ਦੇ ਵਿੱਚ ਲੈ ਕੇ ਗਿਆ ਤੇ ਉੱਥੇ ਇਹਨਾਂ ਦਾ ਮੁੱਲ ਪਾਇਆ ਗਿਆ। ਜਦੋਂ ਖਵਾਜਾ ਜਮਾਲਦੀਨ ਫਿਰ ਇਹਨਾਂ ਦੋਨਾਂ ਗੁਲਾਮਾਂ ਨੂੰ ਦਿੱਲੀ ਲੈ ਕੇ ਆਇਆ ਤੇ ਇੱਥੇ ਕੁਤਬਦੀਨ ਐਬਕ ਨੇ ਚੰਗਾ ਮੁੱਲ ਪਾਇਆ। ਦੱਸਿਆ ਜਾਂਦਾ ਵੀ ਦੋਵਾਂ ਦਾ ਇੱਕ ਲੱਖ ਜੈਤਲ, ਗੌਰੀ ਕਿਸੇ ਸਮੇਂ ਇੱਕ ਹਜ਼ਾਰ ਜੈਤਲ ਹੀ ਦੇਣ ਨੂੰ ਫਿਰਦਾ ਸੀ, ਦੋਨਾਂ ਦਾ ਦੋ ਹਜ਼ਾਰ, ਤੇ ਉਹਨੇ ਇੱਕ ਲੱਖ ਜੈਤਲ ਦੇ ਬਦਲੇ ਇਹ ਦੋਨੇ ਗੁਲਾਮ ਖਰੀਦ ਲਏ ਸੀ। ਇਸ ਤਰੀਕੇ ਦੇ ਨਾਲ ਸ਼ਮਸ਼ਦੀਨ iltutmish ਸਦਾ ਲਈ ਉਹਦਾ ਕੁਤਬਦੀਨ ਐਬਕ ਦਾ ਵਫਾਦਾਰ ਰਿਹਾ। ਬਹੁਤ ਸਾਰੀਆਂ ਜੰਗਾਂ 'ਚ ਜੌਹਰ ਦਿਖਾਏ। ਜਦੋਂ ਜੰਗਾਂ ਦੇ ਵਿੱਚ ਜੌਹਰ ਦਿਖਾਏ ਤਾਂ ਕੁਤਬਦੀਨ ਐਬਕ ਦੀ ਨਿਗਾਹ 'ਚ ਚੜ੍ਹ ਗਿਆ ਤੇ ਗਵਾਲੀਅਰ ਨੂੰ ਫਤਿਹ ਕਰਕੇ ਤਾਂ ਗਵਾਲੀਅਰ ਦਾ ਹਾਕਮ ਵੀ ਲਾਇਆ। ਤੇ ਗਵਾਲੀਅਰ ਮੱਧ ਪ੍ਰਦੇਸ਼ ਦੇ ਵਿੱਚ ਆ। ਇਹਦੀ ਵੀਡੀਓ ਦੇਖਣਾ ਚਾਹੋ ਤਾਂ Harbhej Sidhu ਗਵਾਲੀਅਰ ਕਿਲ੍ਹਾ ਭਰੋਗੇ, ਗਵਾਲੀਅਰ ਫੋਰਟ ਲਿਖੋਗੇ ਤਾਂ ਤੁਸੀਂ ਵੇਖ ਸਕਦੇ ਹੋ। ਗਵਾਲੀਅਰ ਕਿਲ੍ਹਾ ਉਹੀ ਜਿੱਥੇ ਛੇਵੇਂ ਪਾਤਸ਼ਾਹ ਜੀ ਰਹੇ ਸੀ। ਹਾਂਜੀ, ਅੱਗੇ ਗੱਲਬਾਤ ਕਰੀਏ। ਉਸ ਤੋਂ ਬਾਅਦ ਫਿਰ ਬੁਲੰਦ ਸ਼ਹਿਰ ਤੇ ਉਹਦੇ ਨੇੜੇ ਤੇੜੇ ਦੇ ਇਲਾਕਿਆਂ ਨੂੰ ਜਿੱਤਿਆ ਗਿਆ ਤੇ ਸਾਰਿਆਂ ਇਲਾਕਿਆਂ ਦਾ ਫਿਰ ਇੱਕ ਗਵਰਨਰ ਲਾਤਾ ਗਿਆ। ਉਸ ਤੋਂ ਬਾਅਦ ਬਦਾਯੂ ਜਿੱਤਿਆ ਗਿਆ, ਬਦਾਯੂ ਵੀ ਯੂਪੀ ਦੇ ਵਿੱਚ ਆ। ਫਿਰ ਉੱਥੋਂ ਦਾ ਸੂਬੇਦਾਰ ਲਾਇਆ ਗਿਆ ਸ਼ਮਸ਼ੁਦੀਨ iltutmish ਨੂੰ। ਮਤਲਬ ਕਿ ਬਹੁਤ ਜ਼ਿਆਦਾ ਪ੍ਰਭਾਵਿਤ ਕਰਤਾ ਸੀਗਾ, ਮਤਲਬ ਛੇਤੀ ਹੀ ਤਰੱਕੀ ਕਰਨੀ ਸ਼ੁਰੂ ਕਰਤੀ ਸੀ। ਉਸ ਤੋਂ ਬਾਅਦ ਸਮਾਂ ਬੀਤਿਆ ਵੀ ਮੁਹੰਮਦ ਗੌਰੀ ਪੰਜਾਬ ਵਾਲੇ ਪਾਸੇ ਆਏ, ਖੋਖਰ ਸੀ।
ਖੋਖਰ ਕਬੀਲਾ ਸੀ, ਇਹਨਾਂ ਦੇ ਨਾਲ ਹਮੇਸ਼ਾ ਹੀ ਮੁਹੰਮਦ ਗੌਰੀ ਦੀ ਲੜਾਈ ਚੱਲਦੀ ਸੀ ਤੇ ਆਖਰ ਨੂੰ ਖੋਖਰਾਂ ਨੇ ਮੁਹੰਮਦ ਗੌਰੀ ਮਾਰਿਆ ਸੀ। ਤਾਂ ਪੰਜਾਬ ਵਾਲੇ ਪਾਸੇ ਜਦੋਂ ਮੁਹੰਮਦ ਗੌਰੀ ਹਮਲਾ ਕਰਨ ਆਇਆ, ਇੱਧਰਲੇ ਪਾਸਿਓਂ ਦਿੱਲੀਓਂ ਕੁਤਬਦੀਨ ਐਬਕ ਤੇ ਬਦਾਯੂੰ ਵਾਲੇ ਪਾਸੋਂ iltutmish ਵੀ ਆਪਦੀ ਫੌਜ ਲੈ ਕੇ ਪੰਜਾਬ ਪਹੁੰਚਿਆ ਸੀ। ਜੰਗ ਹੋਈ, ਜੰਗ ਦੇ ਵਿੱਚ iltutmish ਨੇ ਬਹੁਤ ਜ਼ੋਰ ਦਿਖਾਏ, ਮਤਲਬ ਆਪਦੀ ਬਹਾਦਰੀ ਦੇ ਸਬੂਤ ਦਿੱਤੇ। ਤੇ ਜਦੋਂ ਮੁਹੰਮਦ ਗੌਰੀ ਦੀ ਨਿਗਾਹ ਪਈ, ਉਹੀ ਬੰਦਾ ਸ਼ਮਸ਼ੁਦੀਨ iltutmish, ਤਾਂ ਮੁਹੰਮਦ ਗੌਰੀ ਕੋਲ ਗਿਆ ਤੇ ਉਹਨੂੰ ਕਹਿੰਦੇ ਵੀ ਮੌਕੇ ਤੇ ਜਾ ਕੇ ਕੱਪੜੇ ਭੇਟ ਕੀਤੇ, ਜਿਹਨੂੰ ਉਰਦੂ ਜ਼ੁਬਾਨ 'ਚ ਕੁਛ ਹੋਰ ਆਖਦੇ ਆ, ਮੈਨੂੰ ਪ੍ਰੋਪਰ ਨਾਂ ਨਹੀਂ ਪਤਾ, ਮਤਲਬ ਇੱਕ ਸਨਮਾਨ ਦਿੱਤਾ ਗਿਆ। ਤਾਂ ਉਹ ਕੱਪੜੇ ਦਾ ਵਸਤਰ ਭੇਟ ਕੀਤੇ ਗਏ। ਤਾਂ ਨਾਲ ਦੀ ਨਾਲ ਫਿਰ ਮੁਹੰਮਦ ਗੌਰੀ ਨੇ ਕੁਤਬਦੀਨ ਐਬਕ ਦੇ ਕੰਨ ਦੇ ਵਿੱਚ ਜਾ ਕੇ ਗੱਲ ਆਖੀ, ਬੰਦਾ ਬਹੁਤ ਚੰਗਾ ਲੱਭਿਆ ਵੀ ਇਹਦੀ ਸੇਵਾ ਕਰਨੀ, ਇਹਨੂੰ ਤੰਗ ਪਰੇਸ਼ਾਨ ਨਹੀਂ ਕਰਨਾ, ਇਹਨੂੰ ਇੱਜ਼ਤ ਦੇਣੀ ਆ। ਮਤਲਬ ਦੇਖੋ ਵੀ ਕਿਸੇ ਸਮੇਂ ਮੁਹੰਮਦ ਗੌਰੀ ਉਹਨੂੰ ਖਰੀਦਣ ਨੂੰ ਵੀ ਤਿਆਰ ਨਹੀਂ ਸੀ, ਆਪ ਤਾਂ ਕੀ ਖਰੀਦਣਾ, ਕਿਸੇ ਨੂੰ ਹੋਰ ਵੀ ਨਹੀਂ ਸੀ ਲੈਣ ਦੇ ਰਿਹਾ। ਤਾਂ ਅੱਜ ਫਿਰ ਵੇਲਾ ਇਹ ਆਇਆ, ਮਤਲਬ ਤੁਹਾਡੇ ਚੋਂ ਕਦੇ ਕਾਬਲੀਅਤ ਹੈ ਤਾਂ ਉਹਦਾ ਮੁੱਲ ਤੁਹਾਨੂੰ ਕਿਤੇ ਵੀ ਪੈ ਸਕਦਾ ਸੀ। ਤੇ ਇਸੇ ਤਰੀਕੇ ਨਾਲ ਉਹਦਾ ਮੁੱਲ ਪਾਉਂਦੇ ਹੋਏ ਮੁਹੰਮਦ ਗੌਰੀ ਦੀ ਨਿਗਾਹ ਦੇ ਵਿੱਚ ਵੀ ਉਹ ਆ ਗਿਆ ਤੇ ਕੁਤਬਦੀਨ ਐਬਕ ਦੀ ਨਿਗਾਹ ਦੇ ਵਿੱਚ ਵੀ ਸ਼ਮਸ਼ੁਦੀਨ iltutmish ਆ ਗਿਆ ਸੀ। ਹੁਣ ਗੱਲ ਕਰਦੇ ਹਾਂ ਵੀ iltutmish ਗੱਦੀ ਦੇ ਉੱਤੇ ਕਿਵੇਂ ਬੈਠਿਆ। ਕੁਤਬਦੀਨ ਐਬਕ ਦੀ ਮੌਤ ਚਾਰ ਨਵੰਬਰ ਬਾਰਾਂ ਸੌ ਦਸ ਈਸਵੀ ਚ ਹੋ ਗਈ ਸੀ, ਲਾਹੌਰ ਦੇ ਵਿੱਚ ਚੌਗਾਨ ਖੇਡਦੇ ਆ। ਚੌਗਾਨ ਇੱਕ ਪੁਰਾਣੀ ਖੇਡ ਆ, ਘੋੜੇ ਤੇ ਚੜ੍ਹ ਕੇ ਖੇਡੀ ਜਾਂਦੀ ਹੈ, ਇੱਕ ਪੋਲੋ ਦੀ ਤਰ੍ਹਾਂ। ਉਹ ਬੋ ਹਾਕੀ ਜੀ ਹੁੰਦੀ ਹੈ ਵੱਡੀ ਸਾਰੀ ਡਾਂਗ ਜੀ, ਉਹਦੇ ਨਾਲ ਬਾਲ ਇੱਧਰ ਉੱਧਰ ਸਿੱਟਦੇ ਰਹਿੰਦੇ ਆ, ਉਹਨੂੰ ਚੌਗਾਨ ਕਹਿੰਦੇ ਸੀ। ਕਿਉਂਕਿ ਉਸ ਸਮੇਂ ਦੀ ਅਮੀਰਾਂ ਵਜ਼ੀਰਾਂ ਦੀ ਖੇਡ ਸੀ ਤੇ ਅੱਜ ਵੀ ਇਹ ਅਮੀਰਾਂ ਵਜ਼ੀਰਾਂ ਦੀ ਖੇਡ ਆ, ਕਿਉਂਕਿ ਘੋੜਾ ਵੀ ਬਹੁਤ ਮਹਿੰਗਾ ਹੁੰਦਾ ਤੇ ਸਪੈਸ਼ਲ ਜਿਵੇਂ ਗੋਲਫ ਆ ਉਵੇਂ ਉਹ ਗੋਲਫ ਮਹਿੰਗੀ ਆ, ਉਵੇਂ ਇਹ ਚੌਗਾਨ ਵੀ ਤੇ ਪੋਲੋ ਵੀ ਮਹਿੰਗੀ ਖੇਡ ਸੀ। ਤਾਂ ਉਸ ਸਮੇਂ ਕਹਿੰਦੇ ਵੀ ਘੋੜੇ ਤੋਂ ਡਿੱਗ ਕੇ ਕੁਤਬਦੀਨ ਐਬਕ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕੁਤਬਦੀਨ ਐਬਕ ਦਾ ਮੁੰਡਾ ਆਰਾਮ ਸ਼ਾਹ ਗੱਦੀ ਤੇ ਬੈਠਿਆ, ਉਹਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਦਿੱਲੀ ਵਾਲੇ ਕਹਿੰਦੇ ਵੀ ਅਸੀਂ ਤੈਨੂੰ ਬਾਦਸ਼ਾਹ ਨਹੀਂ ਭਾਈ ਮੰਨਦੇ। ਤੇ ਉਸ ਤੋਂ ਬਾਅਦ ਫਿਰ ਬਦਾਯੂੰ ਦਾ ਜਿਹੜਾ ਗਵਰਨਰ ਸੀਗਾ ਉਸ ਸਮੇਂ ਸ਼ਮਸ਼ੁਦੀਨ iltutmish, ਇਹਨੂੰ ਬੁਲਾਇਆ ਗਿਆ ਵੀ ਤੂੰ ਆ। ਜਦੋਂ ਬੁਲਾਇਆ ਗਿਆ ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਅਮੀਰਾਂ ਵਜ਼ੀਰਾਂ ਨੇ ਇਕੱਠਿਆਂ ਹੋ ਕੇ ਸ਼ਮਸ਼ੁਦੀਨ iltutmish ਨੂੰ ਗੱਦੀ ਉੱਤੇ ਬਿਠਾਤਾ ਸੀਗਾ। ਕਿਉਂਕਿ ਚਾਰ ਨਵੰਬਰ ਨੂੰ ਕੁਤਬਦੀਨ ਐਬਕ ਦੀ ਮੌਤ ਹੋਈ ਸੀ, ਲੰਮਾ ਸਫ਼ਰ ਸੀਗਾ, ਇਸ ਕਰਕੇ ਕੁਝ ਸਮਾਂ ਤਾਂ ਐਬਕ ਦਾ ਮੁੰਡਾ ਵੀ ਗੱਦੀ ਤੇ ਬੈਠਿਆ। ਇਸੇ ਕਰਕੇ ਜਿਹੜਾ ਸਹੀ ਸਮਾਂ ਢੁਕਦਾ ਵੀ ਬਾਰਾਂ ਸੌ ਗਿਆਰਾਂ ਈਸਵੀ ਦੇ ਵਿੱਚ ਕਹਿੰਦੇ ਵੀ ਸ਼ਮਸ਼ੁਦੀਨ iltutmish ਦਿੱਲੀ ਦੇ ਤਖਤ ਤੇ ਬਹਿ ਗਿਆ ਸੀ। iltutmish ਗੱਦੀ ਉੱਤੇ ਤਾਂ ਬੈਠ ਗਿਆ, ਪਰ ਇਹ ਸੌਖਾ ਨਹੀਂ ਸੀ, ਕਿਉਂਕਿ ਜਦੋਂ ਜਦੋਂ ਸਮਾਜ ਦੇ ਵਿੱਚ ਕਹਿ ਲਓ ਕਿ ਉਸ ਸਮੇਂ ਜਾਤਾਂ ਪਾਤਾਂ ਵੀ ਹੁੰਦੀਆਂ ਸੀ, ਤਾਂ ਜਿਹੜੇ ਉਸ ਸਮੇਂ ਦੇ ਬਾਹਲੇ ਵੱਡੇ ਸਰਦਾਰ ਸੀ ਉਹ ਕਹਿੰਦੇ ਵੀ ਇਹ ਗੁਲਾਮ ਥੋੜ੍ਹਾ ਯਾਰ ਹੁਣ ਸਾਡੇ ਤੇ ਰਾਜ ਕਰੂਗਾ। ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋਈ। ਜਿਵੇਂ ਕੋਈ ਅੱਜ ਕੋਈ ਪਿੰਡ ਦੇ ਵਿੱਚੋਂ ਗਰੀਬ ਬੰਦਾ ਉੱਚੇ ਅਹੁਦੇ ਤੇ ਪਹੁੰਚ ਜੇ ਤਾਂ ਹਜਮ ਕਰਨੀ ਪਿੰਡ ਦੇ ਅਮੀਰਾਂ ਲਈ ਵੱਡੀ ਗੱਲ ਹੋ ਜਾਂਦੀ ਆ। ਉਸੇ ਤਰੀਕੇ ਨਾਲ ਇਹ ਗੱਲ ਹਜਮ ਨਾ ਹੋਈ ਤੇ ਬਗਾਵਤਾਂ ਦਾ ਦੌਰ ਸ਼ੁਰੂ ਹੋ ਗਿਆ। ਕਹਿੰਦੇ ਅਸੀਂ ਤਾਂ ਨਹੀਂ ਤੈਨੂੰ ਬਾਦਸ਼ਾਹ ਮੰਨਦੇ, ਸੁਲਤਾਨ ਮੰਨਦੇ। ਇਸੇ ਤਰੀਕੇ ਨਾਲ ਹੀ ਬੰਗਾ ਬੰਗਾਲ ਵਾਲੇ ਪਾਸੇ ਬਗਾਵਤਾਂ ਸ਼ੁਰੂ ਹੋ ਗਈਆਂ। ਮਰਦਾਨ ਖਾਂ ਦਾ ਨਾਮ ਮਿਲਦਾ ਵੀ ਮਰਦਾਨ ਖਾਂ ਸੀ, ਉਹਨੇ ਬਗਾਵਤ ਕਰਤੀ ਬੰਗਾਲ ਵਾਲੇ ਪਾਸੇ ਵੀ ਮੈਂ ਨਹੀਂ ਤੇਰਾ ਕਹਿਣਾ ਮੰਨਦਾ। ਤੇ ਉੱਧਰਲੇ ਪਾਸੇ ਸਿੰਧ ਵਾਲੇ ਪਾਸੇ ਨਸੀਰੁদ্দিਨ ਕਬਾਚਾ ਸੀ, ਉਹਨੇ ਵੀ ਬਗਾਵਤ ਕਰਤੀ, ਮੈਂ ਨਹੀਂ ਤੈਨੂੰ ਮੰਨਦਾ। ਇਸੇ ਤਰੀਕੇ ਗਜ਼ਨੀ ਦਾ ਜਿਹੜਾ ਉਸ ਸਮੇਂ ਗਵਰਨਰ ਹੁੰਦਾ ਸੀ ਤਾਜਦੀਨ ਜ਼ਲਦੋਜ਼, ਇਹ ਸਾਰੇ ਕੁਤਬੁੱਦੀਨ ਐਬਕ ਦੇ ਰਿਸ਼ਤੇਦਾਰ ਸੀ, ਉਹਨੇ ਵੀ ਬਗਾਵਤ ਕਰਤੀ, ਕਹਿੰਦਾ ਮੈਂ ਤੈਨੂੰ ਨਹੀਂ ਮੰਨਦਾ ਵੀ ਮੈਂ ਆਪ ਬਾਦਸ਼ਾਹ। ਮਤਲਬ ਇਸ ਤਰੀਕੇ ਦੀਆਂ ਬਗਾਵਤਾਂ ਦਾ ਦੌਰ ਚੱਲ ਪਿਆ ਸੀ। iltutmish ਦੀਆਂ ਸਮੱਸਿਆਵਾਂ 'ਚ ਹੋਰ ਵੀ ਵਾਧਾ ਹੋ ਗਿਆ ਜਦੋਂ ਦੂਜੇ ਪਾਸੇ ਮੰਗੋਲ ਚੰਗੇਜ਼ ਖਾਂ ਸੀ, ਉਹਨੇ ਵੀ ਹਮਲੇ ਸ਼ੁਰੂ ਕਰਤੇ ਸੀ। ਉਹਨੇ ਹਮਲਾ ਕੀਤਾ ਸੀ ਜਲਾਲੂਦੀਨ ਖੁਰਿਜ਼ਮ ਸ਼ਾਹ ਤੇ, ਉਹਨੂੰ ਹਰਾਤਾ ਸੀ ਤੇ ਉਹ ਹਾਰ ਕੇ ਫਿਰ ਇੱਧਰ ਆ ਗਿਆ ਸੀ ਗਜ਼ਨੀ ਤੇ, ਉਹਨੇ ਗਜ਼ਨੀ ਤੇ ਆ ਕੇ ਕਬਜ਼ਾ ਕਰ ਲਿਆ। ਤੇ ਗਜ਼ਨੀ ਤੇ ਰਾਜ ਸੀਗਾ ਤਾਜਦੀਨ ਜ਼ਲਦੋਜ਼ ਦਾ, ਤੇ ਜ਼ਲਦੋਜ਼ ਨੂੰ ਭਜਾਤਾ ਗਜ਼ਨੀ ਤੋਂ, ਤੇ ਜ਼ਲਦੋਜ਼ ਨੇ ਆ ਕੇ ਕਬਜ਼ਾ ਕਰ ਲਿਆ ਲਾਹੌਰ ਤੇ। ਜਦੋਂ ਲਾਹੌਰ ਤੇ ਕਬਜ਼ਾ ਕਰ ਲਿਆ, ਉਹ ਕਹਿੰਦਾ ਵੀ ਲਾਹੌਰ ਤਾਂ ਆਈ ਗਏ ਆ, ਵੀ ਹੁਣ ਆਪਾਂ ਦਿੱਲੀ ਜਿੱਤਾਂਗੇ। ਤੇ ਮਗਰ ਮਗਰ ਫਿਰ ਉਹ ਖੁਰਿਜ਼ਮ ਸ਼ਾਹ ਦਾ ਪਿੱਛਾ ਕਰਦਾ ਕਰਦਾ ਚੰਗੇਜ਼ ਖਾਂ ਵੀ ਸਿੰਧ ਪਾਰ ਕਰਕੇ ਆ ਗਿਆ ਸੀ। ਉਹ ਕਹਿੰਦਾ ਸੀ ਵੀ ਲੈ ਵੀ ਹੁਣ ਆਪਾਂ ਨੇੜੇ ਹੀ ਆ ਗਏ, ਹੁਣ ਆਪਾਂ ਦਿੱਲੀ ਤੇ ਵੀ ਕਬਜ਼ਾ ਕਰਾਂਗੇ। ਮਤਲਬ ਚਾਰੇ ਪਾਸੇ ਸਮੱਸਿਆਵਾਂ, ਨਸੀਰੁদ্দিਨ ਕਬਾਚਾ ਦੀ ਵੀ ਸਮੱਸਿਆ, ਚੰਗੇਜ਼ ਖਾਂ ਦੀ ਵੀ ਸਮੱਸਿਆ, ਜ਼ਲਦੋਜ਼ ਦੀ ਵੀ ਸਮੱਸਿਆ, ਮਤਲਬ ਜਲਾਲੂਦੀਨ ਦੀ ਵੀ, ਖੁਰਿਜ਼ਮ ਸ਼ਾਹ ਦੀ ਵੀ ਸਮੱਸਿਆ। ਪਰ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਆਪਣੀ ਸਿਆਣਪ ਦੇ ਨਾਲ ਸ਼ਮਸੁਦੀਨ iltutmish ਨੇ ਦਬਾ ਲਿਆ ਸੀ। ਜਦੋਂ ਦਰਬਾਰ ਦੇ ਵਿੱਚ ਸਮੇਂ-ਸਮੇਂ ਤੇ ਬਗਾਵਤਾਂ ਹੋਣ ਲੱਗੀਆਂ ਤਾਂ iltutmish ਨੇ ਕਿਹਾ ਵੀ ਹੁਣ ਸਖਤਾਈ ਕਰਨੀ ਪਊਗੀ, ਵੀ ਹੁਣ ਸਰੋਂ ਪਾਣੀ ਲੰਘਦਾ ਜਾਂਦਾ। ਜਦੋਂ ਕਹਾਣੀਆਂ ਆਪਦੇ ਵੱਸ ਤੋਂ ਬਾਹਰ ਦਿਖੀ ਤਾਂ ਉਸ ਸਮੇਂ iltutmish ਨੇ ਜਿੰਨੇ ਅਮੀਰ ਵਜ਼ੀਰ ਸੀ ਜਿਹੜੇ ਬਗਾਵਤ ਕਹਿੰਦੇ ਸੀ, ਕਹਿੰਦੇ ਆ ਜਾਓ ਮੈਦਾਨ 'ਚ। ਤਾਂ ਮੈਦਾਨ ਦੇ ਵਿੱਚ ਆਏ ਤਾਂ ਮੁਕਾਬਲਾ ਹੋਇਆ, ਤਾਂ iltutmish ਨੇ ਉਹਨਾਂ ਸਾਰਿਆਂ ਨੂੰ ਜੰਗ ਦੇ ਮੈਦਾਨ 'ਚ ਕਤਲ ਕਰਤਾ ਸੀ। ਮਤਲਬ ਇਸ ਤਰੀਕੇ ਨਾਲ ਉਹਨੇ ਬਗਾਵਤਾਂ ਨੂੰ ਦਬਾ ਲਿਆ ਸੀ। ਤੇ ਇਸ ਤਰੀਕੇ ਨਾਲ ਫਿਰ ਆਪਾਂ ਗੱਲ ਕਰੀਏ ਜਲਾਲੂਦੀਨ ਖੁਰਜ਼ਮ ਸ਼ਾਹ ਦੀ, ਇਹ ਵੀ ਇੱਕ ਇਹਨੇ ਵੀ ਚਿੱਠੀ ਲਿਖੀ ਇੱਧਰ iltutmish ਨੂੰ, ਭਾਈ ਮੈਂ ਨੂੰ ਤੂੰ ਰਹਿਣ ਲਈ ਅਰਜੀ ਪਾਈ ਵੀ ਮੈਨੂੰ ਤੂੰ ਆਪਦੇ ਰਾਜ ਦੇ ਵਿੱਚ ਰੱਖ ਲੈ, ਵੀ ਮੈਨੂੰ ਇੱਕ ਸਿਆਸੀ ਪਨਾਹ ਦੇ ਦੇ। ਤਾਂ iltutmish ਕਹਿੰਦਾ ਸੋਚਦਾ ਸੀ, iltutmish ਸੋਚਦਾ ਸੀ ਵੀ ਜੇ ਇਹਨੂੰ ਪਨਾਹ ਦੇ ਦਿੱਤੀ ਤਾਂ ਚੰਗੇਜ਼ ਖਾਂ ਚੜ੍ਹ ਕੇ ਆਊਗਾ, ਮੇਰੇ ਲਈ ਸਮੱਸਿਆ ਖੜੀ ਹੋਊਗੀ, ਵੀ ਇਸ ਕਰਕੇ ਮੈਂ ਇਹਨੂੰ ਪਨਾਹ ਨਾ ਦੇਵਾਂ। ਤੇ ਉਹਨੂੰ ਟਾਲ ਮਟੋਲ ਕਰਤੀ ਤੇ ਆਖਿਆ ਵੀ ਜਿਹੜੀ ਦਿੱਲੀ ਦੀ ਹਵਾ ਨਾ, ਇਹ ਤੇਰੀ ਸਿਹਤ ਲਈ ਬਾਹਲੀ ਠੀਕ ਨਹੀਂ, ਵੀ ਇਸ ਕਰਕੇ ਤੂੰ ਕਿਤੇ ਹੋਰ ਪ੍ਰਬੰਧ ਕਰ। ਫਿਰ ਉਹ ਚਲੇ ਗਿਆ ਸੀ। ਕਹਿੰਦੇ ਉਹਨੇ ਜਦੋਂ ਚੰਗੇਜ਼ ਖਾਂ ਮਗਰ ਪਿੱਛਾ ਕਰ ਰਿਹਾ ਸੀ ਤਾਂ ਘੋੜੇ ਸਮੇਤ ਪਾਣੀ 'ਚ ਛਾਲ ਮਾਰੀ, ਤਾਂ ਦਿਨ ਚੰਗੇਜ਼ ਖਾਂ ਪਿੱਛਾ ਕਰਦਾ ਰਿਹਾ ਪਰ ਉਹ ਤੋਂ ਫੜਿਆ ਨਾ ਗਿਆ, ਤੇ ਆਖਰ ਨੂੰ ਈਰਾਨ ਵਾਲੇ ਪਾਸੇ ਜਲਾਲੂਦੀਨ ਖੁਰਿਜ਼ਮ ਸ਼ਾਹ ਚੰਗੇਜ਼ ਖਾਂ ਨਾਲ ਲੜਦਾ ਲੜਦਾ ਮਾਰਿਆ ਗਿਆ ਸੀਗਾ। ਇਸ ਤੋਂ ਬਾਅਦ ਗੱਲ ਆਉਂਦੀ ਹੈ ਰਣਥੰਬੋਰ ਦੀ। ਰਣਥੰਬੋਰ ਰਾਜਪੂਤਾਨੇ ਦਾ ਮਾਣ ਮੰਨਿਆ ਜਾਂਦਾ ਸੀ। ਕਿਹਾ ਜਾਂਦਾ ਵੀ ਸਤਾਰਾਂ ਵਾਰ ਇਹਦੇ ਤੇ ਇਹਨੂੰ ਸਤਾਰਾਂ ਰਾਜਿਆਂ ਨੇ ਜਿੱਤਣ ਦੀ ਕੋਸ਼ਿਸ਼ ਕੀਤੀ, ਪਰ ਇਹ ਜਿੱਤਿਆ ਕਿਸੇ ਤੋਂ ਨਹੀਂ ਸੀ ਗਿਆ। ਇਹ ਰਣਥੰਬੋਰ ਕਿੱਥੇ ਆ? ਜੈਪੁਰ ਤੋਂ ਸੌ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਕਹਿ ਸਕਦੇ ਹਾਂ, ਸਵਾਈ ਮਾਧੋਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਬਹੁਤ ਸੰਘਣਾ ਜ਼ਿਲ੍ਹਾ। ਇਸ ਇਲਾਕੇ 'ਚ ਜਾ ਕੇ ਆਪਾਂ ਇਸ ਕਿਲ੍ਹੇ ਦੀ ਵੀਡੀਓ ਫਿਲਮਾਈ ਹੋਈ ਆ, ਤੁਸੀਂ ਵੇਖ ਸਕਦੇ ਹੋ ਆਪਣੇ ਚੈਨਲ ਤੇ। ਹਾਂ, ਗੱਲ ਕਰੀਏ ਕਿਲ੍ਹੇ ਦੀ, ਕਿਲ੍ਹਾ ਬਹੁਤ ਔਖਾ ਸੀਗਾ। ਤਾਂ ਸੁਲਤਾਨ ਸੁਲਤਾਨ iltutmish ਨੇ ਇਸ ਕਿਲ੍ਹੇ ਨੂੰ ਵੀ ਬਾਰਾਂ ਸੌ ਛੱਬੀ ਈਸਵੀ ਦੇ ਵਿੱਚ ਜਿੱਤ ਲਿਆ ਸੀਗਾ ਤੇ ਇਹਦੇ ਨਾਲ ਫਿਰ ਰਾਜਪੂਤਾਨਿਆਂ ਦੇ ਇੱਥੇ ਚੜ੍ਹਤ ਹੁੰਦੀ ਸੀ ਤੇ ਉਸ ਚੜ੍ਹਤ ਦੇ ਵਿੱਚ ਉਹਨਾਂ ਦੀ ਚੜ੍ਹਤ ਨੂੰ ਢਾਹ ਲਾ ਕੇ ਸ਼ਮਸ਼ਦੀਨ iltutmish ਨੇ ਆਪਣੀ ਚੜ੍ਹਾਈ ਕਰ ਲਈ ਸੀ। ਇਸ ਤੋਂ ਬਾਅਦ ਫਿਰ ਅਗਲੇ ਸਾਲ ਹੀ ਇਹਨੇ ਮੰਦਸੌਰ ਦਾ ਕਿਲ੍ਹਾ ਜਿੱਤ ਲਿਆ ਸੀ। ਹੁਣ ਗੱਲ ਕਰੀਏ, ਇੱਕ ਤਾਜਦੀਨ ਜ਼ਲਦੋਜ਼ ਸੀ ਜਿਹਨੇ ਬਗਾਵਤ ਕੀਤੀ ਸੀ, ਇੱਕ ਸੀਗਾ ਨਸਰੁੱਦੀਨ ਕਵਾਚਾ, ਵੀ ਇਹਨਾਂ ਦੀ ਮੌਤ ਕਿਵੇਂ ਹੋਈ। ਤਾਜਦੀਨ ਜ਼ਲਦੋਜ਼ ਦੀ ਬਾਰਾਂ ਸੌ ਪੰਦਰਾਂ ਈਸਵੀ ਚ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਦਾਯੂ ਦੇ ਕਿਲ੍ਹੇ 'ਚ ਰੱਖਿਆ ਗਿਆ, ਬਦਾਯੂ ਯੂਪੀ 'ਚ, ਤੇ ਉੱਥੇ ਇਹਦੀ ਮੌਤ ਹੋ ਗਈ ਸੀ। ਮਤਲਬ ਇਸ ਤਰੀਕੇ ਨਾਲ ਤਾਜਦੀਨ ਜ਼ਲਦੋਜ਼ ਦਾ ਈਦਾਂ ਅੰਤ ਹੋ ਗਿਆ। ਜਿਹੜਾ ਨਸੀਰੁੱਦੀਨ ਕਵਾਚਾ ਸੀਗਾ, ਜਦੋਂ ਇਹ ਮੁਕਾਬਲੇ ਲਈ ਆਇਆ ਤਾਂ ਮਗਰ ਫਿਰ iltutmish ਦੀ ਫੌਜ ਪੈ ਗਈ। ਫੌਜ ਪੈ ਗਈ ਤੇ ਇਹਨੇ ਕਿਸ਼ਤੀ ਉੱਤੇ ਜਾਣ ਕੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਸ਼ਤੀ ਪਲਟ ਗਈ, ਤਾਂ ਉਸ ਪਾਰ ਕਰਦੇ ਸਮੇਂ, ਨਦੀ ਪਾਰ ਕਰਦੇ ਸਮੇਂ ਉਹਦੀ ਵੀ ਮੌਤ ਹੋ ਗਈ ਸੀ। ਮਤਲਬ ਇਹ ਦੋ ਵੱਡੀਆਂ ਬਗਾਵਤਾਂ ਕਰਨ ਵਾਲੇ ਸੀ, ਇਹ ਵੀ ਇਹਨਾਂ ਦਾ ਵੀ ਖਾਤਮਾ ਇਸ ਤਰੀਕੇ ਨਾਲ ਕਰਤਾ ਸੀ iltutmish ਨੇ। ਬਾਰਾਂ ਸੌ ਅਠਾਈ ਈਸਵੀ ਦੇ ਵਿੱਚ iltutmish ਨੇ ਖਿਲਜੀਆਂ ਨੂੰ ਹਰਾ ਕੇ ਪੱਕੇ ਤੌਰ ਤੇ ਬੰਗਾਲ ਨੂੰ ਆਪਦੇ ਰਾਜ 'ਚ ਸ਼ਾਮਲ ਕਰ ਲਿਆ ਸੀ। ਬਾਰਾਂ ਸੌ ਉਨੱਤੀ ਦੇ ਵਿੱਚ ਉਹਨੇ ਜਿੰਨੇ ਵੀ ਇਲਾਕੇ ਕੁਤਬੁਦੀਨ ਐਬਕ ਦੇ ਅਧੀਨ ਪਹਿਲਾਂ ਹੁੰਦੇ ਸੀ, ਜਿਹੜੇ ਖੁੱਸ ਚੁੱਕੇ ਸੀ, ਉਹਨਾਂ ਸਾਰਿਆਂ ਇਲਾਕਿਆਂ ਤੇ ਕਬਜ਼ਾ ਕਰਕੇ ਆਪਣੇ ਅਧੀਨ ਕਰ ਲਏ ਸੀ, ਮਤਲਬ ਦਿੱਲੀ ਸਲਤਨਤ ਦੇ ਅਧੀਨ ਕਰ ਲਏ ਸੀ। ਮਤਲਬ ਇੱਕ ਲੰਮਾ ਚੌੜਾ ਉਹਨੇ ਸਫ਼ਰ ਤੈਅ ਕੀਤਾ। ਉਸ ਤੋਂ ਬਾਅਦ ਉਹਨੇ ਫਿਰ ਬਾਦਸ਼ਾਹਤ ਲਈ ਇੱਕ ਅਰਜ਼ੀ ਭੇਜੀ ਖਲੀਫੇ ਦੇ ਕੋਲੇ ਵੀ ਖਲੀਫੇ ਜੋ ਉਸ ਅਰਬ ਦੇ ਵਿੱਚ ਸੀ ਵੀ ਤੁਸੀਂ ਮੇਰੀ ਬਾਦਸ਼ਾਹ ਸਲਤਨਤ ਨੂੰ ਪ੍ਰਵਾਨ ਕਰੋ, ਵੀ ਮੈਨੂੰ ਇੱਕ ਮਤਲਬ ਕਿ ਇੱਕ ਉੱਨਤ ਪ੍ਰਵਾਨ ਕਰਾਉਣਾ ਹੁੰਦਾ ਸੀ, ਅਟੈਸਟ ਕਰਾਉਣਾ ਹੁੰਦਾ ਸੀ, ਜੇ ਉਹ ਪ੍ਰਵਾਨ ਕਰ ਦਿੰਦੇ ਸੀ ਉਹਨੂੰ ਸੁਲਤਾਨ ਮੰਨਿਆ ਜਾਂਦਾ ਸੀ। ਤਾਂ ਉਸ ਖਲੀਫੇ ਤੋਂ ਆਪਣੀ ਜੋ ਸੰਧ ਸੀ ਪਾਸ ਕਰਾਈ ਗਈ। ਤਾਂ ਉਸ ਜੋ ਸੁਨੇਹਾ ਲੈ ਕੇ ਆਏ ਦਿੱਲੀ ਨੂੰ ਸਾਰੀ ਨੂੰ ਕਹਿੰਦੇ ਵੀ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਤੇ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਫਿਰ ਉਹ ਜਿਹੜਾ ਪੈਗਾਮ ਆਇਆ ਸੀ ਉੱਥੋਂ ਉਸ ਪੈਗਾਮ ਨੂੰ ਪੜ੍ਹਿਆ ਗਿਆ ਤੇ ਇਸ ਤਰੀਕੇ ਨਾਲ ਪੱਕੇ ਤੌਰ ਤੇ ਸ਼ਮਸ਼ਦੀਨ iltutmish ਦੀ ਸਲਤਨਤ ਹੋ ਗਈ ਸੀ। ਉਹਦੇ ਦਰਬਾਰ ਦੇ ਵਿੱਚ ਨਾ ਬਹੁਤ ਸਾਰੇ ਗੁਲਾਮ ਉਹਦੇ ਵਾਂਗੂ ਖਰੀਦੇ ਗਏ ਸੀਗੇ ਤੇ ਉਹ ਗੁਲਾਮਾਂ ਦਾ ਬਹੁਤ ਕਦਰਦਾਨ ਸੀ। ਉਹਨੂੰ ਲੱਗਦਾ ਸੀ ਵੀ ਸਾਰੇ ਮੇਰੇ ਵਰਗੇ ਹੀ ਆ। ਤਾਂ ਕਦੇ-ਕਦੇ ਉਹਨੇ ਦਰਬਾਰ ਦੇ ਵਿੱਚ ਆਖਣਾ ਵੀ ਜੇ ਮੇਰਾ ਵੱਸ ਚੱਲੇ ਨਾ, ਮੈਂ ਇਹਨਾਂ ਗੁਲਾਮਾਂ ਲਈ ਦੇਖ ਕੇ ਉਹਦਾ ਜੀ ਕਰਦਾ ਸੀ ਵੀ ਮੈਂ ਇਹਨਾਂ ਦੇ ਹੱਥਾਂ ਪੈਰਾਂ ਨੂੰ ਚੁੰਮ ਲਵਾਂ, ਪਰ ਉਹ ਇੱਕ ਸੁਲਤਾਨ ਦੇ ਅਹੁਦੇ ਸੀਗੇ, ਉਹਦੇ ਤੇ ਸੀ, ਇਸ ਕਰਕੇ ਉਹ ਕਰ ਨਹੀਂ ਸੀ ਸਕਦਾ। ਉਹ ਇੱਕ ਸੁਲਤਾਨ ਦੇ ਜਿਵੇਂ ਪ੍ਰੋਟੋਕਾਲ ਹੁੰਦਾ ਉਸ ਤਰੀਕੇ ਨਾਲ ਕਰ ਨਹੀਂ ਸੀ ਸਕਦਾ, ਪਰ ਉਹਨਾਂ ਦੀ ਇੱਜ਼ਤ ਮਾਣ, ਉਹਨਾਂ ਨੂੰ ਇੱਜ਼ਤ ਮਾਣ ਬਹੁਤ ਦਿੰਦਾ ਸੀ। ਉਹ ਉਹਦੀ ਖਾਸ ਗੱਲ ਸੀ, ਮਤਲਬ ਕਿ ਇੱਕ ਉੱਚੇ ਲੈਵਲ ਤੇ ਪਹੁੰਚ ਕੇ ਵੀ ਉਹ ਆਪਣੇ ਨਾਲ ਦੇ ਜਿਹੜੇ ਸਾਥੀ ਸੀ ਜਿਹੜੇ ਥੱਲੇ ਰਹਿ ਗਏ, ਉਹਨਾਂ ਨੂੰ ਵੀ ਉਹ ਪੂਰਾ ਮਾਣ ਸਤਿਕਾਰ ਦਿੰਦਾ ਰਿਹਾ। ਇਹ ਉਹਦੇ ਸੁਭਾਅ ਦੀ ਵੱਡੀ ਤੇ ਖਾਸ ਗੱਲ ਸੀਗੀ ਉਸ ਜ਼ਮਾਨੇ ਦੇ ਵਿੱਚ। ਸੁਲਤਾਨ ਸ਼ਮਸ਼ਦੀਨ iltutmish ਭਵਨ ਨਿਰਮਾਣ ਕਲਾ ਦਾ ਵੀ ਸ਼ੌਕੀਨ ਸੀ। ਕੁਤਬ ਮੀਨਾਰ ਸ਼ੁਰੂ ਕਰਵਾਇਆ ਸੀ ਕੁਤਬੁਦੀਨ ਐਬਕ ਨੇ, ਪਰ ਇਹਨੂੰ ਪੂਰਾ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ ਸੀਗਾ ਸ਼ਮਸ਼ਦੀਨ iltutmish ਨੇ। ਇਸ ਤੋਂ ਬਿਨਾਂ ਦਿੱਲੀ ਦਾ ਸਹੀ ਮਿਸਤਰੀ ਮੰਨਿਆ ਜਾਵੇ ਤਾਂ iltutmish ਨੂੰ ਮੰਨਿਆ ਜਾ ਸਕਦਾ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਪੁਰਾਣੀਆਂ ਇਮਾਰਤਾਂ ਸੀ, ਉਹਨਾਂ ਇਮਾਰਤਾਂ ਨੂੰ ਦੁਬਾਰੇ ਨਿਰਮਾਣ ਕੀਤਾ, ਨਵੇਂ ਤਲਾਬ ਬਣਾਏ, ਮਦਰਸੇ ਬਣਾਏ, ਸਕੂਲ ਬਣਾਏ। ਤਾਂ ਇਸ ਤੋਂ ਬਿਨਾਂ ਜਿਹੜੇ ਉਸ ਸਮੇਂ ਦੇ ਮੀਨਾਰ ਸੀ ਉਹਨਾਂ ਦੇ ਖਾਸ ਤਰੀਕੇ ਦੀ ਨਿਕਾਸੀ ਕਰਾਈ ਗਈ, ਮਤਲਬ ਖੂਬਸੂਰਤ ਬਣਾਉਣ ਦੇ ਵਿੱਚ ਬਹੁਤ ਯੋਗਦਾਨ ਸੀ, ਨਵੀਆਂ ਮਸਜਿਦਾਂ ਦੇ ਨਿਰਮਾਣ ਕਰਾਏ। ਬੇਸ਼ੱਕ ਇਸ ਤੋਂ ਪਹਿਲਾਂ ਇਹ ਵੀ ਕਿਹਾ ਜਾਂਦਾ ਵੀ ਹਿੰਦੂ ਭਾਈਚਾਰੇ ਦੇ ਵੀ ਪਹਿਲਾਂ ਉੱਥੇ ਸਮਾਰਕ ਹੁੰਦੇ ਸੀ, ਕਿਉਂਕਿ ਉਹ ਕਿਉਂਕਿ ਇੰਦਰਪ੍ਰਸਥ ਸੀ ਨੇੜੇ ਤੇੜ, ਤਾਂ ਉਸ ਸਮੇਂ ਰਾਜਧਾਨੀ ਪਾਂਡਵਾਂ ਦੀ ਮੰਨੀ ਗਈ ਸੀ, ਪਰ ਉਹ ਸਮਾਂ ਬਹੁਤ ਹੋ ਗਿਆ ਸੀ, ਠੀਕ ਹੈ, ਕਿੰਨਾ ਸਮਾਂ ਖੜ੍ਹ ਨਹੀਂ ਸੀ ਸਕਦੇ, ਪਰ ਉਹਨੇ ਨਵੇਂ ਨਿਰਮਾਣ ਜ਼ਰੂਰ ਕੀਤੇ, ਜਿਹਦੇ ਕਰਕੇ ਸਹੀ ਮਿਸਤਰੀ ਤੌਰ ਤੇ ਸ਼ਮਸੁਦੀਨ iltutmish ਨੂੰ ਮੰਨਿਆ ਜਾ ਸਕਦਾ। ਇਹਦੇ ਨਾਲ ਹੀ iltutmish ਐਜੂਕੇਸ਼ਨ ਤੇ ਬਹੁਤ ਖਰਚ ਕਰਦਾ ਸੀ, ਦਸ ਲੱਖ ਦਸ ਕਰੋੜ ਰੁਪਈਆ ਹਰ ਸਾਲ ਉਹ ਆਲਮਾਂ ਫਾਜ਼ਲਾਂ 'ਚ ਖਰਚ ਕਰਦਾ ਸੀਗਾ। ਬਹੁਤ ਸਾਰੇ ਵਿਦਵਾਨ ਜਿਹੜੇ ਅਰਬ ਵਾਲੇ ਪਾਸੇ ਸੀ, ਬਗਦਾਦ ਵਾਲੇ ਪਾਸੇ ਸੀ, ਜਿਹੜੇ ਉਸ ਸਮੇਂ ਦੇ ਮੰਗੋਲਾਂ ਤੋਂ ਪਰੇਸ਼ਾਨ ਸੀ, ਉਹਨਾਂ ਨੂੰ ਇੱਥੇ ਦਿੱਲੀ 'ਚ ਪਨਾਹ ਦਿੱਤੀ ਗਈ। ਤਾਂ ਦੂਰ ਦੂਰ ਦੇ ਜਿੰਨੇ ਵੀ ਵਿਦਵਾਨ ਸੀ ਸਾਰੇ ਦਿੱਲੀ 'ਚ ਆਉਣੇ ਸ਼ੁਰੂ ਹੋ ਗਏ। ਮਤਲਬ ਕਿ ਇੱਕ ਐਜੂਕੇਸ਼ਨ ਦਾ ਵੱਡਾ ਕੇਂਦਰ ਬਣ ਗਿਆ ਸੀ ਦਿੱਲੀ। ਤਾਂ ਉਸ ਸਮੇਂ ਵਿਤਕਰਾ ਨਹੀਂ ਸੀ ਕੀਤਾ, ਮਤਲਬ ਹੋਰ ਧਰਮਾਂ ਦੇ ਲੋਕਾਂ ਨੂੰ ਵੀ ਕਹਿੰਦੇ ਵੀ ਬਹੁਤ ਸਾਰੇ ਫੰਡ ਰਿਲੀਜ਼ ਕੀਤੇ ਗਏ, ਦਿੱਤੇ ਗਏ, ਖਾਸ ਤੌਰ ਤੇ ਸਿੱਖਿਆ ਦੇ ਵਿੱਚ। ਮਤਲਬ ਉਹ iltutmish ਦੀ ਨਾ ਸੂਫੀ ਫਕੀਰਾਂ ਦੇ ਨਾਲ ਵੀ ਚੰਗੀ ਲਿਹਾਜ਼ ਹੁੰਦੀ ਸੀਗੀ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਮਿਲਦਾ ਵੀ ਜਿਨ੍ਹਾਂ ਦੇ ਵਿੱਚ ਜ਼ਿਕਰ ਮਿਲਦਾ ਵਾ ਸ਼ੇਖ ਬਹਾਉਦੀਨ ਜ਼ਕਰੀਆ ਸਾਹਿਬ ਤੇ ਬਾਬਾ ਸ਼ੇਖ ਫਰੀਦ ਜੀ ਦੇ ਉਸਤਾਦ ਹੁਣ ਸੀ ਉਸਤਾਦ ਬਾਬਾ ਸ਼ੇਖ ਫਰੀਦ ਜੀ ਦੇ ਉਸਤਾਦ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ ਜੀ ਨਾਲ ਵੀ ਇਹਨਾਂ ਦੇ ਚੰਗੇ ਦੋਸਤਾਂ ਨਾਲ ਸੰਬੰਧ ਹੁੰਦੇ ਸੀ। ਮਤਲਬ ਇਸੇ ਤਰੀਕੇ ਨਾਲ ਹੀ ਉਦੋਂ ਫਿਰ ਸੂਫੀਵਾਦ ਪ੍ਰਗਟ ਹੋਇਆ, ਤਾਂ ਦੁਨੀਆ ਦੇ ਵਿੱਚ ਸੂਫੀਵਾਦ ਕਲਾਮ ਅੱਗੇ ਜਾਣੇ ਸ਼ੁਰੂ ਹੋਏ। ਮਤਲਬ ਐਜੂਕੇਸ਼ਨ ਆਲਮਾਂ ਫਾਜ਼ਲਾਂ ਨੂੰ ਚੰਗੀ ਇੱਜ਼ਤ ਮਾਣ ਦਿੱਤੀ, ਜਿਸ ਕਰਕੇ ਦੂਰੋਂ ਦੂਰੋਂ ਆਲਮ ਫਾਜ਼ਲ ਦਿੱਲੀ 'ਚ ਇਕੱਠੇ ਹੋਣੇ ਸ਼ੁਰੂ ਹੋਏ। ਤਾਂ ਬਹੁਤ ਸਾਰੇ ਫਕੀਰਾਂ ਦੇ ਮਕਬਰੇ ਉਹ ਵੀ ਆਪਾਂ ਨੂੰ ਦਿੱਲੀ ਦੇ ਵਿੱਚ ਅੱਜ ਵੀ ਵੇਖਣ ਨੂੰ ਮਿਲਦੇ ਆ। ਹੁਣ ਗੱਲ ਕਰੀਏ ਸਿੱਕਿਆਂ ਦੀ। ਸ਼ਮਸੁਦੀਨ iltutmish ਨੇ ਸੋਨੇ ਤੇ ਚਾਂਦੀ ਦੇ ਸਿੱਕੇ ਜਾਰੀ ਕੀਤੇ ਸੀ ਆਪਣੇ ਰਾਜ ਦੇ ਵਿੱਚ। ਇੱਕ ਪਾਸੇ ਆਪਣਾ ਨਾਂ ਖੁਣਵਾਇਆ ਸੀ ਤੇ ਇੱਕ ਪਾਸੇ ਖਲੀਫੇ ਦਾ ਨਾਂ ਖੁਣਵਾਇਆ ਸੀਗਾ, ਮਤਲਬ ਜਿੱਥੋਂ ਸੰਦ ਪਾਸ ਕਰਾਈ ਸੀ। ਤਾਂ ਉਸ ਦੌਰ ਦੇ ਵਿੱਚ ਇਹਨਾਂ ਸਿੱਕਿਆਂ ਦੇ ਉੱਤੇ ਪਹਿਲਾਂ ਕਿਸੇ ਜ਼ਮਾਨੇ 'ਚ ਹਿੰਦੂ ਸਿੱਕੇ ਚੱਲਦੇ ਸੀ, ਤੇ ਹਿੰਦੂ ਸਿੱਕਿਆਂ ਨੂੰ ਬੰਦ ਕਰਕੇ ਮੁਸਲਿਮ ਸਿੱਕੇ ਲਾਗੂ ਕੀਤੇ ਗਏ। ਤੇ ਉਸ ਤੋਂ ਬਾਅਦ ਦੇਵਨਾਗਰੀ, ਪਹਿਲਾਂ ਦੇਵਨਾਗਰੀ ਲਿਪੀ ਚੱਲਦੀ ਸੀ, ਉਸ ਤੋਂ ਬਾਅਦ ਅਰਬੀ ਲਿਪੀ ਦਾ ਪ੍ਰਯੋਗ ਕੀਤਾ ਜਾਣ ਲੱਗ ਪਿਆ ਸਿੱਕਿਆਂ ਦੇ ਉੱਤੇ। ਇਸ ਤਰੀਕੇ ਨਾਲ ਇੱਕ ਨਵਾਂ ਦੌਰ ਸ਼ੁਰੂ ਹੋਇਆ ਸੀਗਾ, ਸੋਨੇ ਚਾਂਦੀ ਦੇ ਸਿੱਕੇ ਚੱਲਦੇ ਸੀ। ਮੰਨ ਕੇ ਚੱਲ ਵੀ ਉਸ ਸਮੇਂ ਮਾਲਾ ਮਾਲ ਸੀ ਕੰਮ, ਕਿਉਂਕਿ ਇਸ ਬਾਦਸ਼ਾਹ ਨੇ ਵੀ ਇੱਕ ਵੀ ਕੌਡੀ ਚੱਕ ਕੇ ਹੋਰ ਥਾਂ ਨਹੀਂ ਸੀ ਲੈ ਕੇ ਗਿਆ, ਇਹਨੇ ਜੋ ਕਮਾਇਆ ਇਹਨੇ ਵੀ ਭਾਰਤ ਦੇ ਵਿੱਚ ਹੀ ਰੱਖਿਆ, ਇਸ ਕਰਕੇ ਉਹਨੂੰ ਭਾਰਤ ਦਾ ਸੁਲਤਾਨ ਕਿਹਾ ਜਾਂਦਾ। ਬਾਰਾਂ ਸੌ ਪੈਂਤੀ ਈਸਵੀ ਦੇ ਵਿੱਚ ਸਿੰਧ ਦੇ ਗੱਖੜਾਂ ਉੱਤੇ ਚੜ੍ਹਾਈ ਕਰਨ ਦੇ ਲਈ iltutmish ਚੱਲਿਆ ਸੀ, ਪਰ ਰਾਹ ਦੇ ਵਿੱਚ ਬਿਮਾਰ ਹੋ ਗਿਆ ਤੇ ਵਾਪਸ ਦਿੱਲੀ ਆ ਗਿਆ।
ਬਿਮਾਰੀ ਇੰਨੀ ਵੱਧ ਗਈ ਕਿ ਤੀਹ ਅਪ੍ਰੈਲ ਬਾਰਾਂ ਸੌ ਛੱਤੀ ਈਸਵੀ ਦੇ ਵਿੱਚ ਉਹ ਸੰਸਾਰ ਤੋਂ ਅਲਵਿਦਾ ਹੋ ਗਿਆ। ਦੱਸਿਆ ਜਾਂਦਾ ਵੀ ਉਹਨੇ ਤਕਰੀਬਨ ਛੱਬੀ ਕੁ ਸਾਲ ਹਕੂਮਤ ਕੀਤੀ ਤੇ ਉਹਦਾ ਦੌਰ ਬਹੁਤ ਖੂਬਸੂਰਤ ਰਿਹਾ, ਜਿਸ ਸਮੇਂ ਦੇ ਲੋਕ ਵਿਦਵਾਨ ਔਕੜਾਂ ਵੀ ਝੱਲੀਆਂ, ਮੁਸੀਬਤਾਂ ਵੀ ਝੱਲੀਆਂ। ਉਸ ਤੋਂ ਬਾਅਦ ਉਹਨੂੰ ਦੱਸਿਆ ਜਾਂਦਾ ਵੀ ਉਹਦੇ ਮੁੰਡੇ ਇੰਨੇ ਕਾਬਲ ਨਹੀਂ ਸੀ। ਉਹਨੇ ਜਿਉਂਦੇ ਜੀ ਹੀ ਆਖਤਾ ਸੀ ਰਜੀਆ ਸੁ, ਉਹਨੇ ਆਪਣੀ ਧੀ ਨੂੰ ਦਿੱਲੀ ਦਾ ਤਖਤ ਦੇਤਾ ਸੀਗਾ, ਪਰ ਉਹਦੇ ਨਾਲ ਨਫ਼ਰਤ ਕਰਦੇ ਸੀ ਹੋਰ ਵੀ ਉਹਦੇ ਚਚੇਰੇ ਭਰਾ ਜਾਂ ਉਸ ਸਮੇਂ ਉਹਦੀ ਸਤੇਲੀ ਮਾਂ, ਉਹ ਮਤਰੇਈ ਮਾਂ ਉਹਦੇ ਨਾਲ ਨਫ਼ਰਤ ਕਰਦੀ ਸੀ। ਅਗਲਾ ਐਪੀਸੋਡ ਆਪਾਂ ਰਜੀਆ ਸੁਲਤਾਨ ਤੇ ਲੈ ਕੇ ਮਿਲਾਂਗੇ। ਇਹ ਵੀ ਇੱਕ ਮਹਾਨ ਬਾਦਸ਼ਾਹ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਜਿਹਨੇ ਆਪਦੀ ਧੀ ਨੂੰ ਇੱਕ ਬਾਦਸ਼ਾਹਤ ਦਿੱਲੀ ਦੇ ਤਖਤ ਤੇ ਬਿਠਾਇਆ। ਉਹ ਦਿੱਲੀ ਦੇ ਤਖਤ ਤੇ ਬੈਠਣ ਵਾਲੀ ਦੁਨੀਆ ਦੀ ਪਹਿਲੀ ਔਰਤ ਸੀ। ਮੁਸਲਮਾਨ ਸਮਾਜ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਉਹ ਪਹਿਲੀ ਔਰਤ ਸੀ ਜਿਹੜੀ ਦਿੱਲੀ ਦੇ ਤਖਤ ਦੇ ਉੱਤੇ ਬੈਠੀ ਸੀ ਜਾਂ ਵੀ ਬਾਦਸ਼ਾਹ ਅਖਵਾਈ ਸੀ ਦਿੱਲੀ ਦੇ, ਮਤਲਬ ਇਹ ਵੱਡੀ ਪ੍ਰਾਪਤੀ ਸੀ। ਅਗਲਾ ਐਪੀਸੋਡ ਆਪਾਂ ਲੈ ਕੇ ਮਿਲਦੇ ਹਾਂ ਰਜੀਆ ਸੁਲਤਾਨਾ ਦਾ। ਅਸੀਂ ਇਸ ਤੋਂ ਪਹਿਲਾਂ ਵੀ ਐਪੀਸੋਡ ਕਈ ਫਿਲਮਾ ਚੁੱਕੇ ਹਾਂ, ਤੁਸੀਂ ਇਸ ਲੜੀ ਦੇ ਵਿੱਚ ਵੇਖ ਸਕਦੇ ਹੋ। ਇਹ ਅੱਜ ਤੁਸੀਂ ਗੱਲਬਾਤ ਸੁਣੀ ਸ਼ਮਸੁਦੀਨ iltutmish ਦੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।